ਨਮਸਕਾਰ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਅੱਜ ਆਪ ਦੀ ਜਾਣਕਾਰੀ ਲਈ ਆਪਾਂ ਜਿਹੜੇ ਨੀਲ, ਜਿਹਨੂੰ ਨਹੁੰ ਕਹਿ ਦਿੰਦੇ ਪੰਜਾਬੀ 'ਚ, ਜਦੋਂ ਖਰਾਬ ਹੋ ਜਾਂਦੇ ਆ, ਉਹਨਾਂ ਵਾਸਤੇ ਇੱਕ ਵੀਡੀਓ ਤਿਆਰ ਕੀਤੀ ਆ। ਕਿਸ ਤਰ੍ਹਾਂ ਖਰਾਬ ਕਿਉਂ ਹੁੰਦੇ ਆ, ਕਿਸ ਤਰ੍ਹਾਂ ਇਹਨਾਂ ਦਾ ਇਲਾਜ ਆ, ਕੀ ਕਰਨਾ ਚਾਹੀਦਾ ਵਾ, ਤੁਹਾਨੂੰ ਸਾਰੀ ਇਹਦੇ ਵਿੱਚ ਜਾਣਕਾਰੀ ਦਿੰਦੇ ਆ। ਵੇਖੋ, ਇਹ ਆ Nailrox, ਜਿਹਨੂੰ ਆਪਾਂ ਨਹੁੰਆਂ ਦੀ ਪਾਲਿਸ਼ ਕਹਿ ਦਿੰਦੇ, ਜਿਹੜੀ ਉੱਲੀ ਵਾਸਤੇ, ਪੰਜਾਬੀ 'ਚ ਉੱਲੀ ਕਹਿ ਦਿੰਦੇ, ਫੰਗਸ ਰੋਗ। ਜਿਸ ਤਰ੍ਹਾਂ ਆ ਆਪਣੇ ਕਿਸ ਸੱਜਣ ਦੇ ਨਹੁੰ 'ਤੇ ਫੰਗਸ ਰੋਗ ਹੋਇਆ ਵਾ, ਉੱਲੀ, ਕਿਉਂਕਿ ਆਪਾਂ ਸਿੱਧੀ ਵੀਡੀਓ ਖੁਦ ਬਣਾ ਰਹੇ ਹਾਂ, ਕਿਸੇ ਦੀ ਚੁੱਕੀ ਨਹੀਂ ਗੀ, ਆਪਾਂ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ। ਇਹਨੂੰ ਕਹਿ ਦਿੰਦੇ ਆ ਫੰਗਸ ਰੋਗ, ਫੰਗਲ ਰੋਗ, ਉੱਲੀ। ਇਹ ਪੈਰ ਦਾ ਅੰਗੂਠਾ ਵਾ। ਇਸ ਵੀਰ ਨੂੰ ਪੁੱਛਿਆ ਜਾਂਦਾ, ਮੇਰਾ 1-2 ਸਾਲ ਤੋਂ ਥੋੜ੍ਹਾ ਥੋੜ੍ਹਾ ਖਰਾਬ ਸੀ ਅਤੇ ਇਸ ਤਰ੍ਹਾਂ ਖਰਾਬ ਹੋਇਆ। ਪਹਿਲੋਂ ਤਾਂ ਬਿਲਕੁਲ ਪੈਰ ਸਾਫ਼ ਸੀ, ਬਾਕੀ ਨਹੁੰ ਠੀਕ ਹੈ, ਦੂਜਾ ਪੈਰ ਠੀਕ ਆ। ਹੁਣ ਤੁਹਾਨੂੰ ਦੱਸਦੇ ਹਾਂ ਵੀ ਕਾਰਨ ਕੀ ਹੁੰਦਾ। ਕਾਰਨ ਅਸਲ ਵਿੱਚ ਇਹਦਾ ਕੋਈ ਜ਼ਿਆਦਾ ਡੂੰਘਾ ਨਹੀਂ ਲੱਭਾ। ਇਹ ਜਿਹੜਾ ਮਰੀਜ਼ ਆ, ਬਹੁਤ ਸਫਾਈ ਰੱਖਦਾ ਏ, ਧੋ ਕੇ ਜਰਾਬਾਂ ਪਾਉਂਦੇ ਆ ਅਤੇ ਫਿਰ ਪੈਰ ਵੀ ਜ਼ਿਆਦਾ ਗਿੱਲੇ ਨਹੀਂ, ਪੈਰ ਸਾਫ਼ ਕਰਕੇ ਰੱਖਦੇ ਆ, ਫਿਰ ਬੂਟ ਵਗੈਰਾ ਪਾਉਂਦੇ ਆ, ਬੂਟਾਂ ਦੀ ਵੀ ਬਹੁਤ ਸਫਾਈ ਰੱਖਦੇ ਆ। ਕੋਈ ਇਸ ਮਰੀਜ਼ ਨੂੰ ਹੋਰ ਕੋਈ ਬਿਮਾਰੀ ਨਹੀਂ ਗੀ, ਨਾ BP ਨਾ ਸ਼ੂਗਰ। ਉਮਰ ਲਾ ਲਓ 30-40 ਸਾਲ ਦੇ ਲਗਭਗ। ਆਪਾਂ ਕੋਈ ਇਹੋ ਜਿਹੀ ਨਹੀਂ ਕਹਿ ਸਕਦੇ ਵੀ ਇਹਨੂੰ ਕੋਈ ਹੋਰ ਜ਼ਿਆਦਾ ਕੋਈ ਬਿਮਾਰੀ ਆ ਕੋਈ, ਤਾਂ ਕਰਕੇ ਖਰਾਬ ਹੋਇਆ। ਇਹਦਾ ਕੋਈ ਜ਼ਿਆਦਾ ਸੰਬੰਧ ਨਹੀਂ ਹੈ, ਕਿਸ ਦੇ ਵੀ ਹੋ ਸਕਦੇ ਆ। ਹੁਣ ਕਈ ਬਿਲਕੁਲ ਸਫਾਈ ਨਹੀਂ ਰੱਖਦੇ, ਉਹਨਾਂ ਦੇ ਬਿਲਕੁਲ ਸਾਫ਼ ਆ। ਇਸ ਮਰੀਜ਼ ਨੂੰ ਪੁੱਛਿਆ, ਇਹ ਆਂਦਾ ਮੈਂ ਪੂਰੀ ਸਫਾਈ ਦਾ ਇਹਤਿਆਤ ਵਰਤਦਾ ਅਤੇ ਡੇਢ ਦੇ 2 ਸਾਲ ਤੋਂ ਆਹ ਮੁਸ਼ਕਲ ਆਈ ਆ। ਫਿਰ ਇਹਦੇ ਨਾਲ ਬੜੀ ਪ੍ਰੋਬਲਮ ਆਉਂਦੀ ਆ, ਜਿਹੜੀ ਨਹੁੰਆਂ ਦੀ ਉੱਲੀ ਆ, ਫੰਗਸ ਰੋਗ ਆ। ਜਦੋਂ ਆਪਾਂ ਬੂਟ ਪਾਉਂਦੇ ਹਾਂ, ਜੁੱਤੀ ਪਾਉਂਦੇ ਹਾਂ, ਦਰਦ ਹੁੰਦੀ ਆ, ਨਹੁੰਆਂ ਦੀ ਪੂਰੀ ਜਕੜ ਨਹੀਂ ਰਹਿੰਦੀ, ਸਖਤਾਈ ਨਹੀਂ ਰਹਿੰਦੀ, ਨਰਮ ਜਿਹਾ ਰਹਿੰਦਾ ਵਾ, ਅਗਾੜੀ ਮਾਸ ਦੁਖਦਾ ਰਹਿੰਦਾ ਵਾ। ਅਤੇ ਕਈ ਤਾਂ ਕਹਿ ਦਿੰਦੇ ਆ ਵੀ ਜਦੋਂ ਆਪਾਂ ਜ਼ਿਆਦਾ ਸਲਾਬੇ ਜਿਹੇ ਵਿੱਚ ਪੈਰ ਰੱਖਦੇ ਹਾਂ, ਸਫਾਈ ਨਹੀਂ ਕਰਦੇ, ਜ਼ਿਆਦਾ ਬੂਟ ਜਰਾਬਾਂ ਪਾ ਛੱਡਦੇ ਤਾਂ ਹੁੰਦਾ ਵਾ। ਚਲੋ ਕਾਰਨ ਅਲੱਗ ਅਲੱਗ ਆ, ਪਰ ਇਹਨਾਂ ਨੂੰ ਪੁੱਛਿਆ, ਇਹਦੇ ਵਿੱਚ ਕਾਰਨ ਕੋਈ ਇਹੋ ਜਿਹਾ ਨਹੀਂ ਲੱਭਾ। ਪੈਰ ਵੀ ਖੁਸ਼ਕ ਰੱਖਦੇ ਆ, ਬੂਟ ਜਰਾਬਾਂ ਵੀ ਠੀਕ ਢੰਗ ਨਾਲ ਪਾਉਂਦੇ, ਚੱਪਲਾਂ ਵੀ ਪਾਉਂਦੇ, ਪੈਰ ਵੀ ਨੰਗੇ ਰਹਿੰਦੇ ਆ, ਪਰ ਫਿਰ ਵੀ ਖਰਾਬ ਹੋ ਗਿਆ ਨਹੁੰ। ਚਲੋ ਆਪਾਂ ਇਸ ਗੱਲ 'ਤੇ ਜ਼ਿਆਦਾ ਬਹਿਸ ਨਹੀਂ ਕਰਨੀ, ਆਪਾਂ ਇਹਦੇ ਇਲਾਜ ਦੀ ਗੱਲ ਕਰਦੇ ਹਾਂ। ਪਹਿਲਾਂ ਤਾਂ ਇਹ ਮੁਸ਼ਕਲ ਆਉਂਦੀ ਆ ਵੀ ਕਾਫੀ ਤੁਰਨ ਵਿੱਚ ਫਿਰ ਦਰਦ ਹੁੰਦੀ ਬੰਦੇ ਨੂੰ, ਜਕੜਨ ਘੱਟ ਜਾਂਦੀ ਆ, ਜਿਸ ਤਰ੍ਹਾਂ ਹੁੰਦਾ ਨਾ ਪਹੁੰਚਾ ਪੰਜਾ ਪੂਰਾ ਕੰਮ ਨਹੀਂ ਕਰਦਾ। ਹੁਣ ਇਹਦੇ ਬਾਰੇ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਵੀ ਕੀ ਇਲਾਜ ਹੈ ਇਹਦਾ। ਹੁਣ ਆਹ ਵੇਖੋ, ਜਿਹੜੀ ਆ ਦਵਾਈ ਹੈ ਨਾ ਉੱਲੀ ਵਾਲੀ, ਫੰਗਸ ਰੋਗ ਦੀ ਆ, ਬਹੁਤ ਵਧੀਆ, ਤੁਹਾਨੂੰ ਪੂਰਾ ਚਾਨਣ ਮਾਰਨਾ ਉੱਤੇ ਇਹਦੇ। ਕਈ ਆਂਹਦੇ ਆ ਜੀ ਸਾਨੂੰ ਪਤਾ ਨਹੀਂ ਲੱਗਾ ਕਿਹੜੀ ਦਵਾਈ ਤੇ ਕੀ ਲਾਈ ਆ। ਆਹ ਵੇਖ ਲਓ, ਇਹ ਹੁਣ ਲਾਉਣੀ ਸ਼ੁਰੂ ਕੀਤੀ ਆ। ਰਿਜ਼ਲਟ ਤੁਹਾਨੂੰ ਵਿਖਾਉਂਦੇ ਆ, ਕਿਸ ਤਰ੍ਹਾਂ ਲਾਉਣੀ ਆ, ਉਹ ਸਾਰਾ ਤੁਹਾਨੂੰ ਦੱਸਦੇ ਆ ਜੀ ਇਹਦੇ ਬਾਰੇ। ਇਸ ਮਰੀਜ਼ ਨੇ ਪਹਿਲਾਂ ਦਵਾਈ ਵੀ ਖਾਧੀ ਹੈ, ਉੱਲੀ ਰੋਗ 'ਚ ਫੰਗਸ ਰੋਗ ਦੀਆਂ ਗੋਲੀਆਂ ਹੁੰਦੀਆਂ ਜਿਹੜੀਆਂ, ਪਰ ਕੋਈ ਬਹੁਤਾ ਫਰਕ ਨਹੀਂ ਪਿਆ। ਹੁਣ ਤੁਹਾਨੂੰ ਦੱਸਦੇ ਹਾਂ ਜੀ, ਇਹਦੇ ਵਿੱਚੋਂ ਨਾ ਕੱਢ ਕੇ ਸ਼ੀਸ਼ੀ ਦੇ ਵਿੱਚੋਂ। ਚਲੋ ਆਹ ਤੇ ਸ਼ੀਸ਼ੀ ਦਾ ਪੇਪਰ ਜਿਹਾ ਨਿਕਲਿਆ, ਇਹ ਜ਼ਿਆਦੀਆਂ ਆਪਾਂ ਗੱਲਾਂ ਪੜ੍ਹਨੀਆਂ ਨਹੀਂ ਗੀਆਂ। ਹੁਣ ਆਹ ਇੱਕ ਸ਼ੀਸ਼ੀ ਇਹਦੇ ਵਿੱਚੋਂ ਨਿਕਲੀ ਹੈ, ਵੇਖੋ ਜੀ, ਉਹੀ ਚੀਜ਼ ਹੈ ਵੀ, ਪੜ੍ਹ ਲਓ ਧਿਆਨ ਨਾਲ, ਕਈ ਜਾਂਦੇ ਪਤਾ ਨਹੀਂ ਲੱਗਾ। ਤੁਹਾਨੂੰ ਪੂਰੀ ਵਧੀਆ ਵਿਖਾਵਾਂਗੇ ਜੀ ਚੰਗੀ ਤਰ੍ਹਾਂ। ਫਿਰ ਆਹ ਐਪਲੀਕੇਟਰ ਜਿਹਾ ਨਿਕਲਿਆ, ਇਹ ਨਹੁੰ ਸਾਫ਼ ਕਰਨ ਨੂੰ ਰਗੜਾ ਰੁਗੜਾ ਲਾ ਕੇ ਸਾਫ਼ ਕਰ ਲਓ। ਫਿਰ ਆਹ ਦੋ ਨਿਕਲਿਆ ਜੀ ਬੁਰਸ਼। ਆਹ ਆਪਾਂ ਇਹਦੇ ਖੋਲ੍ਹ ਕੇ ਇਹਦੇ ਢੱਕਣ ਦੇ ਵਿੱਚ ਹੀ ਫਿੱਟ ਕਰ ਦਾਂਗੇ। ਲਾਉਣ ਦਾ ਢੰਗ ਵੀ ਤੁਹਾਨੂੰ ਦੱਸਦੇ ਹਾਂ ਜੀ। ਤੁਹਾਨੂੰ ਤਕਰੀਬਨ ਇਹਦਾ ਰੇਟ ਵੀ ਦੱਸਦੇ ਹਾਂ ਕਿੰਨਾ ਕੁ ਆ। ਕਾਫੀ ਲੰਮੀ ਐਕਸਪਾਇਰੀ ਡੇਟ ਹੈ ਇਹਦੀ, 2-3 ਸਾਲ ਹੁੰਦੀ ਹੈ ਜੀ। ਇਹ 250, 300, 350 ਦੇ ਵਿੱਚ ਇਹਦੀ ਲਗਭਗ ਕੀਮਤ ਆ। ਇਹ ਇੰਟਾਸ ਕੰਪਨੀ ਦਾ ਉਸ ਤਰ੍ਹਾਂ ਵੈਸੇ ਕੰਪਨੀ ਕੋਈ ਵੀ ਹੋ ਸਕਦੀ ਜਿਹੜੀ ਵੀ ਤੁਹਾਨੂੰ ਕੋਈ ਡਾਕਟਰ ਕਹਿੰਦਾ, ਡਾਕਟਰ ਦੀ ਸਲਾਹ ਨਾਲ ਕੰਮ ਕਰਨਾ। ਵੈਸੇ ਮੇਰੀ ਵੀ ਮੈਡੀਕਲ ਲਾਈਨ ਹੈ ਜੀ। ਤੇ ਇਸ ਮਰੀਜ਼ ਨੂੰ ਆਪਾਂ ਪਹਿਲੋਂ ਦਵਾਈ ਵੀ ਖਵਾ ਚੁੱਕੇ ਹਾਂ, ਗੋਲੀਆਂ 6 ਮਹੀਨੇ ਖਾਧੀਆਂ, ਥੋੜ੍ਹਾ ਜਿਹਾ ਫਰਕ ਪਿਆ ਸੀ, ਪਰ ਫਿਰ ਨਾ ਪੂਰਾ ਉੱਲੀ ਰੋਗ ਗਿਆ ਨਹੀਂ ਗਾ। ਹੁਣ ਆਹ ਦੇਖੋ ਜੀ, ਆਹ ਬੁਰਸ਼ ਆ, ਇਹਨੂੰ ਖੋਲ੍ਹ ਲੈਣਾ ਵਾ। ਆਹ ਜਿਹੜਾ ਬੁਰਸ਼ ਹੈ ਇਹਦੇ ਵਿੱਚ ਢੱਕਣ 'ਚ ਫਿੱਟ ਕਰ ਲਾਂਗੇ ਜਿਹੜਾ। ਆਹ ਵੀ ਲਾ ਸਕਦੇ ਹਾਂ, ਸਿੱਧਾ ਢੱਕਣ ਲਾ ਲਾਂਗੇ, ਆਹ ਢੱਕਣ ਲੱਗਾ ਉੱਤੇ, ਠੀਕ ਆ। ਫਿਰ ਪਹਿਲੋਂ ਜਿਹੜਾ ਪੈਰ ਦਾ ਅੰਗੂਠਾ ਨਾ ਜੀ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ, ਸੁਕਾਉਣਾ ਵਾ, ਜਿੱਥੇ ਵੀ ਇਹ ਰੋਗ ਆ, ਉੱਲੀ ਰੋਗ ਆ, ਜਿਹਨੂੰ ਫੰਗਸ ਰੋਗ ਕਹਿ ਦਿੰਦੇ ਆ, ਸੁਕਾ ਕੇ ਫਿਰ ਉਹ ਨਹੁੰ ਨੂੰ ਸਾਫ਼ ਕਰ ਲਓ, ਕੱਟ ਲਓ ਜੇ ਜ਼ਿਆਦਾ ਵਧਿਆ ਨਹੁੰ ਆ, ਜ਼ਿਆਦਾ ਲੰਬਾ ਨਹੁੰ ਨਹੀਂ ਹੋਣਾ ਚਾਹੀਦਾ, ਕੱਟ ਲੈਣਾ ਚਾਹੀਦਾ ਵਾ। ਫਿਰ ਇਹਦੇ ਨਾਲ ਚੰਗੀ ਤਰ੍ਹਾਂ ਆਹ ਬੁਰਸ਼ ਨਾਲ ਆਹ ਪਾਲਸ਼ ਨੂੰ ਵਿੱਚੋਂ ਡਬਕੋ ਡਬੋ ਕੇ ਲਾਉਣਾ ਵਾ, ਸਾਰੇ ਮਾਸ 'ਤੇ, ਅੰਗੂਠੇ 'ਤੇ, ਜਿਹੜਾ ਅਗਾੜੀ ਅੰਗੂਠਾ ਨਾ ਨਹੁੰ ਜਿਹਾ ਵਾ, ਸਾਰਾ ਜਿੱਥੋਂ ਸ਼ੁਰੂ ਹੁੰਦਾ ਉਹਦਾ ਜੋੜ ਜਿਹਾ, ਸਾਰੇ ਚੰਗੀ ਤਰ੍ਹਾਂ ਲਾਉਣਾ ਜੀ।
ਕਈ ਵੀਰ ਪੁੱਛਦੇ ਆ ਵੀ ਹੱਥਾਂ ਵਾਲੇ 'ਤੇ ਵੀ ਲਾ ਸਕਦੇ ਹੈ, ਤੇ ਉਹ ਵੀ ਨਹੁੰ ਹੀ ਆ, ਨੀਲ ਹੀ ਆ। ਬਸ ਇਹਨੂੰ ਕਿਤੇ ਅੰਦਰਲੀ ਚੀਜ਼ 'ਤੇ ਨਹੀਂ ਲਾਉਣਾ, ਜਿਸ ਤਰ੍ਹਾਂ ਕੰਨ ਵਿੱਚ, ਮੂੰਹ ਵਿੱਚ, ਹੋਰ ਨਹੀਂ ਕਿਤੇ ਲਾਉਣਾ। ਇਹ ਬਾਹਰਲੀ ਚਮੜੀ 'ਤੇ ਲਾਉਣ ਵਾਲਾ, ਜਿਸ ਤਰ੍ਹਾਂ ਨਹੁੰ ਵਾ, ਹੱਥ ਦੇ ਵੀ ਹੋ ਸਕਦੇ ਆ, ਪੈਰਾਂ 'ਤੇ ਵੀ ਹੋ ਸਕਦੇ ਆ। ਇਹਨੂੰ ਆਪਾਂ ਰੋਜ਼ਾਨਾ ਵੀ ਲਾ ਸਕਦੇ ਹਾਂ, ਜਿਉਂ-ਜਿਉਂ ਠੀਕ ਹੁੰਦਾ ਜਾਂਦਾ ਵਾ, 2-3 ਦਿਨ ਬਾਅਦ, ਹਫ਼ਤੇ ਪਿੱਛੋਂ ਵੀ ਲਾ ਸਕਦੇ ਹਾਂ। ਜੇ ਕਿਸੇ ਨੂੰ ਕੋਈ ਇਰੀਟੇਸ਼ਨ, ਕੋਈ ਐਲਰਜੀ ਮਹਿਸੂਸ ਹੁੰਦੀ ਆ, ਵੈਸੇ ਤਾਂ ਐਲਰਜੀ ਕੋਈ ਹੋ ਨਹੀਂ ਸਕਦੀ, ਆਪਣੇ ਆਪ ਹਟ ਜੂਗੀ, ਪਹਿਲਾਂ ਥੋੜ੍ਹਾ ਥੋੜ੍ਹਾ ਲਾ ਕੇ ਚਾਲੂ ਕਰੋ, ਫਿਰ ਡਾਕਟਰ ਦੀ ਰਾਏ ਮਸ਼ਵਰਾ ਲੈ ਸਕਦੇ ਹਾਂ। ਅਤੇ ਬਾਕੀ ਇਹ ਜੀ ਮੁਸ਼ਕਿਲ ਕਿਸੇ ਨੂੰ ਕੋਈ ਆ ਸਕਦੀ ਆ। ਜਿਸ ਤਰ੍ਹਾਂ ਹੁਣ ਤੁਹਾਨੂੰ ਜੇ ਵਿਖਾਉਣੇ ਮਰੀਜ਼ ਦਾ ਨਹੁੰ ਆਵੇ, ਆਹ ਬਿਲਕੁਲ ਸਾਫ਼ ਆ, ਕੋਈ ਪ੍ਰੋਬਲਮ ਨਹੀਂ ਇੱਥੇ। ਲਾਉਣ ਦਾ ਢੰਗ ਵੀ ਤੁਹਾਨੂੰ ਦੱਸਦੇ ਜੀ ਕਿਸ ਤਰ੍ਹਾਂ। ਆਵੇ ਖੋਲ੍ਹਾਂਗੇ ਇਹਦੇ ਵਿੱਚੋਂ, ਜਿਸ ਤਰ੍ਹਾਂ ਖੋਲ੍ਹਿਆ ਆਵੇ, ਇਹਦੇ 'ਤੇ ਐਂ ਚੰਗੀ ਤਰ੍ਹਾਂ ਚੋਪੜ ਚੋਪੜ ਕੇ ਲਾਉਣਾ। ਆਵੇ ਇੱਥੇ ਇੱਥੇ ਨਾ ਚੰਗੀ ਤਰ੍ਹਾਂ ਸਾਰੇ ਆਹ ਨਹੁੰ ਦੇ ਵਿੱਚ ਵਿੱਚ ਇਹਨੂੰ ਲਾ ਕੇ 5, 7, 10 ਮਿੰਟ ਸੁਕਾ ਲੈਣਾ ਚਾਹੀਦਾ। ਚੰਗੀ ਤਰ੍ਹਾਂ ਐਂ ਲਾ ਦੇਣਾ ਪੂਰਾ ਗੜੁੱਚ ਕਰਕੇ ਇਹਨੂੰ। ਠੀਕ ਹੈ ਜੀ, ਸੁਕਾ ਲਓ। ਨਹੁੰ ਜਦੋਂ ਸੁੱਕ ਜੂਗਾ ਫਿਰ ਵਧੀਆ ਅਸਰ ਕਰੂਗਾ। ਫਿਰ ਆਪਾਂ ਜਦੋਂ ਸੁੱਕ ਜੂਗਾ ਫਿਰ ਕੋਈ ਵੀ ਜਰਾਬ ਬੂਟ ਪਾ ਸਕਦੇ ਹਾਂ। ਜ਼ਿਆਦਾ ਤਾਂ ਵਧੀਆ ਟਾਈਮ ਇਹ ਆ ਜਦੋਂ ਆਪਾਂ ਬੈਠਣਾ ਵਾ, ਵਿਹਲੇ ਆ, ਉਦੋਂ ਲਾਇਆ ਜਾਵੇ ਨੀਲ ਪੋਲਿਸ਼। ਰਾਤ ਨੂੰ ਸੌਣ ਲੱਗਿਆਂ ਲਾਇਆ ਜਾਵੇ, ਪਰ ਫਿਰ ਅੰਗੂਠੇ ਨੂੰ, ਪੈਰ ਨੂੰ ਜਿਹੜੇ ਨਹੁੰ 'ਤੇ ਲਾਇਆ ਚੰਗੀ ਤਰ੍ਹਾਂ ਸੁਕਾ ਲਿਆ ਜਾਵੇ। ਤਕਰੀਬਨ ਇਹਨਾਂ ਦਵਾਈਆਂ ਨਾਲ ਇਹ ਉੱਲੀ ਰੋਗ ਹੈ ਜਿਹੜਾ ਫੰਗਸ ਰੋਗ ਆ, ਠੀਕ ਹੋ ਜਾਂਦਾ ਵਾ। ਕਈ ਦਵਾਈ ਖਾਣ ਵਾਲੀ ਨਹੀਂ ਖਾਂਦੇ ਗੋਲੀਆਂ, ਕਈਆਂ ਨੂੰ ਐਲਰਜੀ, ਕਈਆਂ ਨੂੰ ਲਿਵਰ ਦੀ ਸਮੱਸਿਆ, ਪਰ ਇਹ ਜਿਹੜੀ ਦਵਾਈ ਹੈ ਤੇ ਬਾਹਰੀ ਲਾਉਣ ਵਾਲੀ ਹੈ ਨਾ, ਹੋਰ ਨਹੀਂ ਕਿਤੇ ਲਾਉਣੀ, ਬਸ ਨਹੁੰ 'ਤੇ ਬਾਹਰੀ ਚਮੜੀ 'ਤੇ ਲਾਉਣ ਵਾਲੀ ਆ। ਜੇ ਕੋਈ ਮੁਸ਼ਕਲ ਆਉਂਦੀ ਹੈ ਤਾਂ ਆਪਾਂ ਡਾਕਟਰ ਦੀ ਰਾਏ ਲੈ ਸਕਦੇ ਹਾਂ। ਆਹ ਵੇਖੋ ਜੀ, ਸਾਰਾ ਵਿਖਾਇਆ ਤੁਹਾਨੂੰ Nailrox। ਕੋਈ ਵੀ ਹੋ ਸਕਦੀ ਦਵਾਈ, ਆਪਾਂ ਦਵਾਈ ਦੀ ਤਾਂ ਮਸ਼ਹੂਰੀ ਨਹੀਂ ਕਰਨੀ, ਜਿਹੜੀ ਵੀ ਡਾਕਟਰ ਸਲਾਹ ਦੇਵੇ। ਫਿਰ ਵੇਖੋ ਜਦੋਂ ਨਹੁੰ ਸਾਫ਼ ਹੋ ਜਾਂਦੇ ਆ ਕੁਛ ਕੋਰਸ ਕਰਨ ਤੋਂ ਬਾਅਦ, ਆਹ ਵੇਖੋ ਤੁਸੀਂ, ਐਂ ਬਿਲਕੁਲ ਸਾਫ਼ ਹੋ ਗਏ ਨਹੁੰ। ਇਹਨਾਂ 'ਤੇ ਵੀ ਪਹਿਲਾਂ ਪ੍ਰੋਬਲਮ ਸੀ, ਠੀਕ ਹੋ ਗਿਆ। ਫਿਰ ਆਪਾਂ ਜਦੋਂ ਨਹੁੰ ਕੱਟਦੇ ਹਾਂ ਨਾ, ਕਿ ਵਧੀਆ ਚੀਜ਼ ਨਾਲ ਕੱਟਣੇ ਚਾਹੀਦੇ ਆ। ਉਹ ਜ਼ਿਆਦਾ ਨਾ ਇੱਥੋਂ ਨੋਕਾਂ ਜਿਹੀਆਂ ਵਿੱਚੋਂ ਇੱਥੋਂ ਨਹੀਂ ਕੱਢਣਾ ਚਾਹੀਦਾ ਜ਼ਿਆਦਾ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਹਟਵਾਂ ਹੀ ਨਹੁੰ ਕੱਟਣਾ ਚਾਹੀਦਾ ਵਾ, ਜ਼ਿਆਦਾ ਰਗੜ ਕੇ ਨਹੀਂ ਕੱਟਣਾ ਚਾਹੀਦਾ। ਮਾਸ ਦੇ ਨਾਲ ਫਿਰ ਜ਼ਿਆਦਾ ਰਗੜ ਕੇ ਕੱਟਾਂਗੇ ਤਾਂ ਖਰਾਬ ਹੁੰਦਾ ਵਾ। ਅਤੇ ਵੈਸੇ ਵੀ ਸਫਾਈ ਰੱਖਣੀ ਚਾਹੀਦੀ ਆ। ਆਹ ਤੁਹਾਨੂੰ ਦੱਸਤਾ ਵਾ ਭਰਾਵੋ।
ਜੇ ਕਿਸੇ ਨੂੰ ਕੋਈ ਲੋੜ ਹੋਵੇ, ਕਮੈਂਟ ਕਰਕੇ ਗੱਲਬਾਤ ਪੁੱਛ ਸਕਦਾ। ਦਵਾਈ ਕੋਈ ਵੀ ਹੋ ਸਕਦੀ ਹੈ, ਆਪਾਂ ਵੈਸੇ ਮਸ਼ਹੂਰੀ ਨਹੀਂ ਕਰਨ ਡਏ ਕਿਸੇ ਦੀ। ਜੋ ਵੀ ਤੁਹਾਨੂੰ ਡਾਕਟਰ ਰਾਏ ਦਿੰਦਾ, ਉਹਦੇ ਮੁਤਾਬਕ, ਲੋੜ ਮੁਤਾਬਕ ਲਾਓ। ਬਿਮਾਰੀ ਮੁਤਾਬਕ ਠੀਕ ਹੋ ਜਾਂਦਾ, ਮਹੀਨੇ 2, 3 ਮਹੀਨੇ, 4 ਮਹੀਨੇ। ਹੁਣ ਦਵਾਈ ਖਾਣ ਵਾਲੀ ਕਈ ਵਾਰੀ 6-6 ਮਹੀਨੇ ਵੀ ਖਾਣੀ ਪੈਂਦੀ ਆ, ਪਰ ਇਹ ਲਾਉਣ ਵਾਲੀ ਆ, ਇਹਦਾ ਜ਼ਿਆਦਾ ਕੋਈ ਸਾਈਡ ਇਫੈਕਟ ਨਹੀਂ ਆ। ਆਪ ਜੀ ਦਾ ਬਹੁਤ ਧੰਨਵਾਦ, ਸ਼ੁਕਰੀਆ।